ਆਪਾਂ ਪੰਜਾਬ ਦੇ ਬੱਬਰ ਸ਼ੇਰ ਬਾਰੇ ਗੱਲ ਕਰਾਂਗੇ। ਪੰਜਾਬ ਦਾ ਉਹ ਬੱਬਰ ਸ਼ੇਰ ਜਿਸ ਨੇ ਸਿੱਖੀ ਦੇ ਖਿਲਾਫ ਚੱਲਣ ਵਾਲੇ ਮੁੱਖ ਮੰਤਰੀ ਨੂੰ ਉਡਾ ਦਿੱਤਾ ਸੀ। ਉਹ ਬੱਬਰ ਸ਼ੇਰ ਜਿਸ ਨੇ ਅੱਜ ਦੇ ਵੱਡੇ ਵੱਡੇ ਮੰਨੇ ਹੋਏ ਗੈਂਗਸਟਰ ਵੀ ਉਸਤਾਦ ਮੰਨਦੇ ਹਨ। ਉਹ ਸ਼ੇਰ ਜਿਸ ਨੇ ਬਹੁਤ ਸਾਰੇ ਪੁਲਿਸ ਵਾਲੇ ਗੱਡੀ ਚਾੜ੍ਹ ਦਿੱਤੇ। ਇਹ ਪੰਜਾਬ ਦਾ ਬੱਬਰ ਸ਼ੇਰ ਜੇਲ੍ਹ ਵਿੱਚੋਂ ਹੱਥਾਂ ਨਾਲ ਨੱਬੇ ਫੁੱਟ ਲੰਮੀ ਸੁਰੰਗ ਪੱਟ ਕੇ ਫਰਾਰ ਹੋ ਗਿਆ ਸੀ। ਅੱਜ ਬੱਬਰ ਸ਼ੇਰ jagtar singh hawara Delhi ਦੀ ਤਿਹਾੜ ਜੇਲ੍ਹ ਵਿੱਚ ਬੰਦ ਹੈ। ਸਰਕਾਰ jagtar singh hawara ਤੋਂ ਇੰਨਾ ਡਰਦੀ ਹੈ ਕਿ ਉਸ ਨੂੰ ਜੇਲ੍ਹ ਵਿੱਚ ਹੀ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਹੈ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਪੰਜਾਹ ਕਿੱਲਿਆਂ ਦਾ ਮਾਲਿਕ jagtar singh hawara ਇੰਨਾ ਖਤਰਨਾਕ ਕਿਵੇਂ ਬਣ ਗਿਆ? ਅਜਿਹਾ ਕੀ ਹੋਇਆ ਸੀ ਜਿਸ ਨੇ ਜਗਤਾਰ ਸਿੰਘ ਹਵਾਰੇ ਨੂੰ ਹਥਿਆਰ ਚੁੱਕਣ ਤੇ ਮਜਬੂਰ ਕਰ ਦਿੱਤਾ ਸੀ? ਅੱਜ ਦੀ ਇਸ ਵੀਡੀਓ ਵਿੱਚ ਆਪਾਂ jagtar singh hawara ਬਾਰੇ ਸਭ ਕੁਝ ਜਾਣਾਂਗੇ। ਦੋਸਤੋ, ਪਹਿਲਾਂ ਸਾਡੀ ਛੋਟੀ ਜਿਹੀ ਰਿਕਵੈਸਟ ਹੈ, ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਦੋਸਤੋ, jagtar singh hawara ਦਾ ਜਨਮ ਮਈ ਉੱਨੀ ਸੌ ਸੱਤਰ ਨੂੰ ਹਵਾਰਾ ਕਲਾਂ ਪਿੰਡ ਵਿੱਚ ਹੋਇਆ, ਜਿਹੜਾ ਕਿ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਵਿੱਚ ਪੈਂਦਾ ਹੈ। ਭਾਈ jagtar singh hawara hockey ਦੇ ਬਹੁਤ ਵਧੀਆ ਪਲੇਅਰ ਸਨ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਪਰ jagtar singh hawara ਚਾਰ ਵਾਰ ਹਾਕੀ ਨੂੰ ਨੈਸ਼ਨਲ ਤੱਕ ਖੇਡ ਚੁੱਕੇ ਸੀ। ਜਗਤਾਰ ਵਿੱਚ ਮਾਸੂਮ ਜਿਹਾ ਆਮ ਮੁੰਡਾ ਸੀ, ਪਰ ਸਿਸਟਮ ਦੇ ਨਿਕੰਮੇ ਕੰਮਾਂ ਕਰਕੇ ਉਸ ਨੂੰ ਹਥਿਆਰ ਚੁੱਕਣੇ ਪਏ। ਗੱਲ ਉਦੋਂ ਦੀ ਹੈ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਮਲਾ ਹੋਇਆ। ਉਦੋਂ ਪੰਜਾਬ ਦੇ ਲੋਕ ਸਰਕਾਰ ਦੇ ਬਹੁਤ ਖਿਲਾਫ ਹੋ ਗਏ ਸੀ। ਲੋਕ ਸਰਕਾਰ ਤੋਂ ਹਰਿਮੰਦਰ ਸਾਹਿਬ ਤੇ ਕੀਤੇ ਹਮਲੇ ਦਾ ਬਦਲਾ ਲੈਣਾ ਚਾਹੁੰਦੇ ਸੀ, ਕਿਉਂਕਿ ਹਰਿਮੰਦਰ ਸਾਹਿਬ ਹਰ ਪੰਜਾਬੀ ਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਸਰਕਾਰ ਨੇ ਹਰਿਮੰਦਰ ਸਾਹਿਬ ਟੈਂਕਾਂ ਤੇ ਤੋਪਾਂ ਨਾਲ ਢਾਹ ਦਿੱਤਾ ਸੀ। ਇਹੀ ਟਾਈਮ ਦੇ ਚੱਲਦਿਆਂ jagtar singh hawara ਦੀ ਪਿੰਡ ਦੇ ਕੁਝ ਖੜਕੂਆਂ ਨਾਲ ਦੋਸਤੀ ਹੋ ਜਾਂਦੀ ਹੈ। ਕਿਉਂਕਿ jagtar singh hawara ਦੀ ਖੜਕੂਆਂ ਨਾਲ ਦੋਸਤੀ ਹੋ ਗਈ ਸੀ, ਇਸ ਕਰਕੇ ਉੱਨੀ ਸੌ ਅਠਾਸੀ ਵਿੱਚ jagtar singh hawara, ਜੋ ਕਿ ਬੇਕਸੂਰ ਸੀ, ਉਸ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ। ਬੇਕਸੂਰ ਹੋਣ ਦੇ ਬਾਵਜੂਦ jagtar singh hawara ਉੱਤੇ ਜ਼ੁਲਮ ਕੀਤਾ ਜਾਂਦਾ ਹੈ। ਸਿਸਟਮ ਦੇ ਇਸ ਘਟੀਆ ਕੰਮ ਨੇ jagtar singh hawara ਨੂੰ ਬਦਲ ਦਿੱਤਾ। ਇਸ ਤੋਂ ਬਾਅਦ ਹੀ jagtar singh hawara ਦੀ ਜ਼ਿੰਦਗੀ ਸੰਘਰਸ਼ ਵੱਲ ਮੁੜ ਗਈ। ਜਦੋਂ ਬੇਕਸੂਰ ਜ jagtar singh hawara ਨੂੰ ਦੋ ਸਾਲ ਬਰੀ ਕੀਤਾ ਗਿਆ, ਉਸ ਉਹਨਾਂ ਨੇ ਫਰੀਦਕੋਟ ਗੇਮਸ ਵਿੱਚ ਦਾਖਲਾ ਲੈ ਲਿਆ, ਪਰ ਪੁਲਿਸ jagtar singh hawara ਨੂੰ ਜਿਉਣ ਹੀ ਨਹੀਂ ਦਿੰਦੀ ਸੀ। ਬਾਰ-ਬਾਰ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਜਾਂਦੀ ਸੀ। ਥਾਣੇ ਵਿੱਚ ਬੇਵਜ੍ਹਾ ਉਹਨਾਂ ਦੇ ਬਹੁਤ ਜ਼ੁਲਮ ਕੀਤਾ ਜਾਂਦਾ ਸੀ, ਜਿਸ ਕਰਕੇ ਬਾਅਦ ਵਿੱਚ ਜਗਤਾਰ ਹਵਾਰਾ ਅੰਡਰਗਰਾਊਂਡ ਹੋ ਗਿਆ। ਅੰਡਰਗਰਾਊਂਡ ਹੋਣ ਤੋਂ ਬਾਅਦ jagtar singh hawara ਨੇ ਉਹ ਸਾਰੇ ਪੁਲਿਸ ਵਾਲੇ ਕੁੱਟ ਕੇ ਸਿੱਧੇ ਕਰ ਦਿੱਤੇ ਜਿਹੜੇ ਉਸ ਸਮੇਂ ਜ਼ੁਲਮ ਕਰਨ ਵਿੱਚ ਮਸ਼ਹੂਰ ਸੀ। ਫਿਰ ਸੰਨ ਉੱਨੀ ਸੌ ਬਾਨਵੇਂ ਵਿੱਚ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ। ਰਾਜ ਦੀ ਭੁੱਖ ਨੇ ਬੇਅੰਤ ਸਿੰਘ ਨੂੰ ਹੰਕਾਰ ਨਾਲ ਭਰ ਦਿੱਤਾ ਸੀ। ਉਸ ਦੇ ਰਾਜ ਵਿੱਚ ਸਿੱਖ ਨੌਜਵਾਨਾਂ ਤੇ ਬੇਵਜ੍ਹਾ ਮੁਕੱਦਮੇ ਬਣਾਏ ਜਾਂਦੇ ਬਣਾਉਣ ਲੱਗ ਪਏ। ਉਸ ਸਮੇਂ ਪੁਲਿਸ ਵੀ ਪ੍ਰੋਵਿਸਦ ਲੈਣ ਪੰਜਾਬੀ ਨੌਜਵਾਨਾਂ ਤੇ ਵੱਧ ਤੋਂ ਵੱਧ ਮੁਕੱਦਮੇ ਬਣਾਉਣ ਲੱਗ ਗਈ। ਜਦੋਂ ਜ਼ੁਲਮ ਦੀਆਂ ਸਾਰੀਆਂ ਹੱਦਾਂ ਟੱਪ ਗਈਆਂ, ਫਿਰ jagtar singh hawara ਤੇ ਉਸ ਦੇ ਸਾਥੀਆਂ ਨੇ ਸੋਚਿਆ, ਇਹ ਸਭ ਬੇਅੰਤ ਸਿੰਘ ਦੇ ਰਾਜ ਕਰਕੇ ਹੋ ਰਿਹਾ ਹੈ। ਉਸ ਸਮੇਂ ਭਾਈ ਦਿਲਾਵਰ ਸਿੰਘ, ਜੋ ਕਿ ਉਸ ਸਮੇਂ ਬੇਅੰਤ ਸਿੰਘ ਦਾ ਬਾਡੀਗਾਰਡ ਸੀ, jagtar singh hawara ਨੇ ਉਸ ਨੂੰ ਆਪਣੇ ਨਾਲ ਮਿਲਾ ਲਿਆ ਤੇ ਫਿਰ ਉਹਨਾਂ ਨੇ ਮਿਲਾ ਕੇ ਪਲਾਨ ਤਿਆਰ ਕਰ ਲਿਆ ਤੇ ਫਿਰ ਦਿਲਾਵਰ ਸਿੰਘ ਨੇ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਬੇਅੰਤ ਸਿੰਘ ਨੂੰ ਨਰਕ ਦੇ ਰਾਹ ਤੋਰ ਦਿੱਤਾ। ਇਹ ਸਭ ਕੰਮ ਕਰਾਉਣ ਵਾਲਾ jagtar singh hawara ਸੀ, ਜਿਸ ਕਰਕੇ jagtar singh hawara ਨੂੰ ਉਸ ਦੇ ਸਾਥੀਆਂ ਦੇ ਨਾਲ ਗ੍ਰਿਫਤਾਰ ਕਰ ਲਿਆ। ਪਰ ਸਿੱਖ ਕੌਮ ਦਾ ਇਹ ਬੱਬਰ ਸ਼ੇਰ ਦੋ ਹਜ਼ਾਰ ਚਾਰ ਵਿੱਚ ਹੱਥਾਂ ਨਾਲ ਨੱਬੇ ਫੁੱਟ ਸੁਰੰਗ ਪੱਟ ਕੇ ਆਪਣੇ ਸਾਥੀਆਂ ਸਮੇਤ ਫਰਾਰ ਹੋ ਗਿਆ। ਹੱਥਾਂ ਨਾਲ ਨੱਬੇ ਫੁੱਟ ਸੁਰੰਗ ਪੱਟ ਕੇ ਫਰਾਰ ਹੋਣ ਦੀ ਘਟਨਾ ਨੇ ਪੂਰੀ ਸਰਕਾਰ ਤੇ ਸਿਸਟਮ ਨੂੰ ਹਿਲਾ ਦਿੱਤਾ ਸੀ। ਬਾਅਦ ਵਿੱਚ ਕੁਝ ਸਮੇਂ ਬਾਅਦ jagtar singh hawara ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ। ਹੁਣ ਪੰਜਾਬ ਦਾ ਬੱਬਰ ਸ਼ੇਰ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ।